ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ। ਕੈਰੋਂ ਜਦੋਂ ਦੋਸਤੋ ਤੁਸੀਂ ਵਿਜ਼ਿਟ ਕਰੋਗੇ ਤਾਂ ਬਿਲਕੁਲ ਗ੍ਰੈਂਡ ਕੈਰੋਂ ਪੈਲਸ ਦੇ ਨਾਲੋਂ ਇੱਕ ਜਿਹੜੀ ਸੜਕ ਆਉਂਦੀ ਹੈ ਤੇ ਇਸ ਘਰ ਤੱਕ, ਇਸ ਹਵੇਲੀਆਂ ਤੱਕ ਤੁਸੀਂ ਆ ਸਕਦੇ ਹੋ। ਪਸ਼ੂ ਵਪਾਰ ਦਾ ਕੰਮ ਆ, ਠੀਕ ਹੈ ਜੀ। ਤੇ ਭਾਜੀ ਮੇਰੇ ਨਾਲ ਨੇ, ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ। ਅੱਜ ਇਸ ਵੀਡੀਓ ਦੇ ਵਿੱਚ ਜਿੰਨੀਆਂ ਚੀਜ਼ਾਂ ਤੁਹਾਨੂੰ ਦਿਖਾ ਦਾਂਗੇ, ਦੋ ਮੱਝਾਂ, ਇੱਕ ਮੱਝ ਤੇ ਇੱਕ ਗਾਂ ਦਿਖਾ ਦਾਂਗੇ। ਬਿਲਕੁਲ ਤਾਜ਼ੇ ਸੋਏ ਸੋਏ ਪਸ਼ੂ ਵੀ ਹੈਗੇ ਆ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਤੇ ਤਹਿਸੀਲ ਦੀ ਗੱਲ ਕਰ ਲਈਏ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਜਿੱਥੇ ਆਪਾਂ ਅੱਜ ਖੜੇ ਆ ਪਿੰਡ ਕੈਰੋਂ।
ਇਹਦਾ ਪੱਖਾ ਚਲਾ ਦੇ।
ਜੇਕਰ ਦੋਸਤੋ ਪਸ਼ੂ ਵੀ ਦੋ ਦਿਖਾਉਣੇ ਆ ਤੁਹਾਨੂੰ। ਇੱਕ ਵਹੀਕਲ ਦੇ ਵਿੱਚ ਜੇਕਰ ਦੋਸਤੋ ਗੱਲ ਕਰ ਲਈਏ ਤੇ ਇੱਕ ਐਕਟੀਵਾ ਹੋਵੇਗੀ ਤੇ ਇੱਕ ਪਲਟੀਨਾ ਮੋਟਰਸਾਈਕਲ ਆ, ਇੱਕ ਰੂਟਾਵੇਟਰ ਹੈਗਾ ਸ਼ਕਤੀਮਾਨ ਕੰਪਨੀ ਦਾ ਰੂਟਾਵੇਟਰ, ਤੇ ਇੱਕ ਪਾਸੇ ਜਿਹੜਾ ਦੋਸਤੋ ਬੁੱਥੇ ਅੱਗੇ ਜਿਵੇਂ ਝੋਨਿਆਂ ਦੇ ਸੀਜ਼ਨ ਨੂੰ ਵੇਖਦੇ ਹੋਏ ਬੁੱਥੇ ਵੱਢਣ ਵਾਲਾ ਰੀਪਰ ਆ, ਇਹ ਵੀ ਵਿਕਾਊ ਹੈ ਜੀ। ਠੀਕ ਹੈ, ਤਲਵੰਡੀ ਭਾਈ ਦਾ ਜਿਹੜਾ ਦੋਸਤੋ ਬਣਿਆ, ਠੀਕ ਹੈ, ਸੇਵਕ ਸਿੰਘ ਸੇਖਵਾਂ ਵਾਲੇ, ਸੇਖਵਾਂ ਵਾਲੇ ਜਿਹੜੇ ਦੋਸਤੋ ਪਿੰਡ ਵਾਲੇ ਵੀਰ ਸੇਵਕ ਸਿੰਘ ਮਿਸਤਰੀ ਨੇ, ਇੰਜੀਨੀਅਰਿੰਗ ਵਰਕਸ਼ਾਪ ਜਿਹੜੀ ਉਹਨਾਂ ਦੀ ਹੈਗੀ ਆ, ਉਸ ਹੱਥੋਂ ਜਿਹੜਾ ਬਣਿਆ, ਉਸ ਘਰ ਦਾ ਜਿਹੜਾ ਬਣਿਆ।
ਤਲਵੰਡੀ ਦਾ ਬਣਿਆ, ਸੇਵਕ ਸੇਖਵਾਂ ਵਾਲੇ ਦਾ ਬਣਿਆ।
ਸੋ ਪੂਰੀ ਗੱਲਬਾਤ ਆਪਾਂ ਬਾਈ ਵੀਰ ਝੰਡਾ ਮੇਰੇ ਨਾਲ ਹੋਣਗੇ, ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ ਉਹਨਾਂ ਤੋਂ।
ਝੰਡਾ ਸਿੰਘ।
ਸੋ ਜਿਆਦਾ ਵੀਰ ਜਿਹੜੇ ਕੈਰੋਂ ਦੇ ਲਾਗੇ ਬੰਨੇ ਵਾਲੇ, ਉਹ ਵੀ ਸਾਰੇ ਵੀਰ ਜਾਣਦੇ ਹੋ ਤੁਸੀਂ, ਪਸ਼ੂ ਵਪਾਰ ਦਾ ਕੰਮ ਆ। ਤੇ ਕੱਲੇ ਕੱਲੇ ਸੰਦ ਦੀ ਜਿਹੜੀ ਆ ਦੋਸਤੋ ਇਹਦੀ ਵੀ ਰੇਟ ਪੁੱਛ ਪੜਤਾਲ ਕਰ ਲਾਂਗੇ ਆਪਾਂ, ਕਿੰਨੇ ਮਾਡਲ ਆ, ਤੇ ਬਾਕੀ ਦੋ ਪਸ਼ੂ ਵੀ ਦਿਖਾ ਦਾਂਗੇ। ਸਟਾਰਟਿੰਗ ਆਪਾਂ ਕਰ ਲੈਂਦੇ ਹਾਂ, ਪਹਿਲਾਂ ਇੱਕ ਵਾਰੀ ਇੰਟਰੋਡਿਊਸ ਤੁਹਾਨੂੰ ਕਰਵਾ ਦਈਏ। ਸਭ ਤੋਂ ਪਹਿਲਾਂ ਭਾਜੀ ਝੰਡਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਅੱਛਾ ਭਾਜੀ, ਅੱਜ ਪਸ਼ੂ ਵੀ ਨਾਲ ਹੈਗੇ ਆ ਦੋ, ਤੇ ਬਾਕੀ ਅੱਜ ਬਿਲਕੁਲ ਘਰ ਦੇ ਜਿਹੜੇ ਆਪਣੇ ਵਹੀਕਲ ਹੈਗੇ ਸੰਦ ਆ, ਉਹ ਵੀ ਨਾਲ ਦਿਖਾ ਦੇਣੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਆਪਣੇ ਘਰ ਦੇ ਹੀ ਆ ਜੀ ਕੋਈ।
ਐਗਰੀਕਲਚਰ ਦੇ ਰਿਲੇਟਡ ਦੋ ਸੰਦ ਆ, ਇੱਕ ਤਾਂ ਰੂਟਾਵੇਟਰ ਤੇ ਇੱਕ ਆਪਣਾ ਉਹ ਆ ਗਿਆ ਜੀ ਬੁੱਥੇ ਵੱਢਣ ਵਾਲਾ ਰੀਪਰ।
ਹਾਂ ਹਾਂਜੀ, ਬੁੱਥੇ ਵੱਢਣ ਵਾਲਾ ਰੀਪਰ। ਹਾਂਜੀ, ਉਹ ਵੀ ਨਵਾਂ ਲਿਆ ਸੀ ਆਪਾਂ, ਇਹ ਵੀ ਨਵਾਂ ਲਿਆ ਸੀ ਰੂਟਾਵੇਟਰ ਵੀ, ਦੋਵੇਂ ਨਵੇਂ ਲਿਆਂਦੇ।
ਹਾਂ, ਠੀਕ ਹੈ ਜੀ।
ਉਹ ਵੀ ਤਲਵੰਡੀੋਂ ਲਿਆਂਦਾ ਸੀ, ਇਹ ਆਪਣੇ ਗਿੱਲ ਵਾਲਿਆਂ ਕੋਲ ਤਰਨ ਤਾਰਨੋਂ ਲਿਆ ਸੀ।
ਠੀਕ ਹੈ ਜੀ।
1,08,000 ਦਾ ਉਦੋਂ ਨਵਾਂ ਲਿਆ ਸੀ।
ਉਦੋਂ ਨਵਾਂ ਕਿਹੜਾ, ਕਿੰਨਾ ਮਾਡਲ?
ਹਾਂਜੀ, ਇਹ 14 ਚ ਲਿਆ ਸੀ ਆਪਾਂ, 14 ਚ ਮੈਂ 855 ਟਰੈਕਟਰ ਲਿਆ ਸੀ ਤੇ ਉਹ 'ਤੇ ਮੰਨ ਲਓ ਚੱਲਿਆ ਚੁੱਲਿਆ ਇਹ ਬਹੁਤ ਘੱਟ ਆ।
2014? ਹਾਂ।
ਕੋਈ ਵੀ ਰੰਗ ਅੱਲੇ ਵੇਖ ਕੇ ਇਹਨਾਂ ਨੂੰ ਆਖੇ ਵੀ ਕਿੱਦਾਂ ਵਾ। ਬਾਕੀ ਅਜੇ ਆਹ ਦੇਖੋ ਸੰਧੂ ਸਾਹਿਬ, ਤੁਹਾਨੂੰ ਮੈਂ ਵਿਖਾਇਆ, ਕੋਈ ਚਾਬੀ ਨਹੀਂ ਲੱਗੀ, ਗੇਅਰ ਗੂਰ ਦੀ ਮੇਰੀ ਗਰੰਟੀ ਆ।
ਗੇਅਰ ਜਿਹੜਾ ਦੋਸਤੋ, ਗੇਅਰ ਨੂੰ ਕੋਈ ਚਾਬੀ ਨਹੀਂ ਕਿ ਸੀਲ ਸੂਲ ਤੁਸੀਂ ਵੇਖ ਸਕਦੇ ਹੋ ਬਿਲਕੁਲ ਕਿਸੇ ਪਾਸਿਓਂ ਕੋਈ ਸੀਲ ਦੁਬਾਰਾ ਕੋਈ ਚੇਂਜ ਨਹੀਂ ਹੈਗਾ ਜੀ।
ਹਾਂਜੀ ਤੇ ਹਾਂਜੀ, ਨਾਲ ਦੀ ਸੀਲ ਆ। ਆਹ ਵੇਖੋ, ਸਾਰੇ ਕੋਈ ਚੇਂਜ ਨਹੀਂ ਹੈ, ਸਿਰਫ ਇੱਕ ਤੇਲ ਚੇਂਜ ਕੀਤਾ ਇਹਦਾ, ਬਦਲਿਆ ਆਪਾਂ ਵਿਚਲਾ ਦੋਵਾਂ ਦਾ।
ਠੀਕ ਆ, ਠੀਕ ਆ। ਇਹ ਗਰਾਰੀ ਵਾਲਾ ਹੈ ਜੀ, ਠੀਕ ਆ।
ਹਾਂਜੀ,
ਇਹ ਗਰਾਰੀ ਵਾਲਾ, ਚੇਨ ਵਾਲੇ ਹੁੰਦੇ ਆ ਦੋਸਤੋ, ਪਰ ਇਹ ਗਰਾਰੀ ਵਾਲਾ, ਠੀਕ ਆ।
ਹਾਂ, ਗਰਾਰੀ ਵਾਲਾ। ਹੂੰ
ਤੇ 7 7.5 ਫੁੱਟਾ ਜਿਹੜਾ ਦੋਸਤੋ ਇਹ ਰੂਟਾਵੇਟਰ ਆ। ਬਲੇਡਾਂ ਦੀ ਗੱਲ ਕਰੀਏ, 54 ਬਲੇਡ ਆ ਜੀ, ਠੀਕ ਆ, 54 ਬਲੇਡ ਆ।
ਹਾਂ ਹਾਂਜੀ,
ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ।
ਆਹ ਦੇਖੋ, ਬਲੇਡ ਵੀ ਤਕਰੀਬਨ ਵਧੀਆ ਹਾਲਤ ਵਿੱਚ ਹੈ ਕਿਉਂਕਿ ਚੱਲਿਆ ਬਹੁਤ ਘੱਟ ਆ, ਠੀਕ ਆ। ਬਾਹਰ ਬਾਹਰ ਅੰਦਰ ਪਿਆ ਕਰਕੇ ਆ, ਬਾਹਰ ਅੰਦਰ ਪਿਆ ਕਰਕੇ ਥੋੜਾ ਜਿਹਾ ਰੰਗ ਦੇ ਵਿੱਚ ਪ੍ਰੋਬਲਮ ਆਈ ਆ।
ਨਾਲ ਦੇ ਬਲੇਡ ਆਈ ਇਹਦੇ।
ਰੰਗ ਤੁਸੀਂ ਰੀਪੇਂਟ ਕਰਵਾ ਸਕਦੇ ਹੋ, ਬਟ ਚਲਾਈ ਚਲੂਈ ਕਾਫੀ ਵਧੀਆ, ਕੋਈ ਖੜਕਾ ਦੜਕਾ ਨਹੀਂ, ਸਾਇਲੈਂਟ ਚੱਲਦਾ।
ਵੇਖ ਲਓ ਆ ਜਿਹੜੀ ਹੈ ਨਾ ਵਿਚਲੀ ਤੋਂ ਮੰਨ ਲਓ ਅਜੇ ਤੱਕ ਵੇਖ ਲਓ ਆ ਰੰਗ ਨਹੀਂ ਲੱਥਾ।
ਬਾਕੀ ਤੁਸੀਂ ਉਹਦਾ ਚਲਾ ਕੇ ਵੇਖ ਸਕਦੇ ਹੋ।
ਚਲੋ ਇਹ ਆ ਵੀ ਸਾਰਾ ਸਾਰਾ ਰੀਜਨਲ ਹੋਊ, ਇਸ ਗੱਲ ਦੀ ਆਪਣੀ ਗਰੰਟੀ ਹੋਊਗੀ।
ਲਓ ਜੀ, ਬਲੇਡ ਜਿਹੜੇ ਦੋਸਤੋ ਵਧੀਆ ਚੰਗੇ ਸੈੱਟ ਬਲੇਡ ਆ ਪੂਰਾ, ਤੁਸੀਂ ਵੇਖ ਸਕਦੇ ਹੋ। ਵੈਸੇ ਤਾਂ ਮੈਨੂੰ ਲੱਗਦਾ ਵੀ 10,000 ਦੇ ਨੇੜੇ ਤਾਂ ਬਲੇਡ ਹੀ ਹੁੰਦੇ ਆ।
ਹੁੰਦੇ ਹੁੰਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਲੇਡ ਕੰਮ ਦਿੰਦੇ ਆ, ਪੂਰਾ ਕੰਮ ਦਿੰਦੇ ਆ।
ਹਾਂਜੀ, ਪੂਰਾ ਕੰਮ ਦਿੰਦੇ ਆ ਜੀ।
ਅੱਧਿਓਂ ਵੀ ਜ਼ਿਆਦੇ ਬਲੇਡ ਆ ਪੂਰੇ ਵੀ ਨਵਿਆਂ ਵਰਗੇ ਕਹਿ ਸਕਦੇ ਆ ਵੀ, ਕਿਉਂਕਿ ਚਲਾਈ ਜਿਹੜੀ ਆ ਦੋਸਤੋ ਘੱਟ ਹੋਈ ਹੈ, ਠੀਕ ਆ।
ਹਾਂਜੀ। ਹਾਂ, ਕਿੱਲਾ 2 ਕਿੱਲੇ ਵਾਹੀਦਾ ਜੀ, ਬਾਕੀ ਸਾਰਾ ਦੂਜਾ ਹੱਲਾਂ ਨਾਲ ਕੰਮ ਕਰੀਦਾ, ਇਹਦੇ ਨਾਲ ਪੱਠਾ ਟੱਕਾ ਬੀਜੀਦਾ, ਬਸ ਸ਼ੌਂਕ ਵਾਸਤੇ ਲਿਆ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਰੂਟਾਵੇਟਰ ਜਿਹੜਾ ਦੋਸਤੋ ਵਿਕਾਊ ਆ, ਸ਼ਕਤੀਮਾਨ ਆ ਕੰਪਨੀ, ਤੁਸੀਂ ਵੇਖ ਲਓ ਬਿਲਕੁਲ ਮੋਹਰ ਜਿਹੜੀ ਆ ਤੁਸੀਂ ਵੇਖ ਸਕਦੇ ਸ਼ਕਤੀਮਾਨ। ਤੇ ਉਦੋਂ ਮਹਿੰਗਾ ਕੋਸਟਲੀ ਲਿਆ ਸੀਗਾ, ਫਿਲਹਾਲ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਇਹ ਹਾਲਤ ਆ ਬਿਲਕੁਲ ਕੰਡੀਸ਼ਨ ਇਦਾਂ ਦੀ ਹੈਗੀ ਹੈ, ਠੀਕ ਹੈ। ਤੇ ਕੋਈ ਤੇਲ ਤੂਲ ਜਿਹੜਾ ਚੇਂਜ ਕਰਨ ਦੀ ਲੋੜ ਪਈ ਸੀ, ਬਾਕੀ ਓਵਰਆਲ ਸਾਰਾ ਜੈਨੂਅਨ ਆ, ਠੀਕ ਹੈ ਜੀ, ਜੈਨੂਅਨ ਆ।
ਹਾਂ, ਉਹ ਆਪਦੀ ਖੁਸ਼ੀ ਨਾਲ ਹੀ ਕੀਤਾ ਜੀ।
ਇੱਕੇ ਹੱਥ ਚੱਲਿਆ ਤੇ ਨਵਾਂ ਬਿਲਕੁਲ ਇੱਕੋ ਹੱਥ ਲਿਆ ਸੀਗਾ ਤੇ ਇੱਕੇ ਹੱਥ ਚੱਲਿਆ ਕੋਈ 10 ਸਾਲ 9 ਸਾਲ।
ਹਾਂ
ਅੱਛਾ, ਇਹਦਾ ਮੁੱਲ ਕੀ ਰਹੂਗਾ ਜੀ?
ਵੀਰ ਜੀ, ਮੁੱਲ ਭਾਵੇਂ 65 ਕਰ ਲਈਏ, 60,000 ਦਾ ਦੇ ਦਾਂਗੇ।
60,000 ਦਾ?
ਹਾਂਜੀ, 60,000 ਦਾ ਦੇ ਦਾਂਗੇ ਬਿਲਕੁਲ। ਮੇਰੇ ਕੋਲੇ ਭਾਵੇਂ ਕੋਈ 2 ਘੰਟੇ ਵਾਹ ਕੇ, 4 ਘੰਟੇ ਵਾਹ ਕੇ ਤਸੱਲੀ ਕਰ ਲੇ, ਕੋਈ ਨੁਕਸ ਬਦਲੇ ਨਹੀਂ ਮੈਂ ਵੇਚਦਾ।
ਹਾਂ। ਹੂੰ।
ਮੈਂ ਵੱਡਾ ਟਰੈਕਟਰ ਸੀ ਮੇਰੇ ਤੋਂ, ਮਸ਼ੀਨ ਵੀ ਤੂੜੀ ਵਾਲੀ, ਮੇਰੇ ਲੱਤ 'ਚ ਪ੍ਰੋਬਲਮ ਜੀ ਆ ਗਈ ਤੇ ਉਹਦਾ ਕਰਕੇ ਮੈਂ ਸੰਦ ਸਾਰੇ ਵੇਚਤੇ, ਟਰੈਕਟਰ ਵੇਚਤਾ, ਮਸ਼ੀਨ ਵੇਚਤੀ।
ਹਾਂ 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 ਹਾਂ।
ਹੁਣ ਆਹ ਟਰੈਕਟਰ ਨਿੱਕਾ ਰੱਖਿਆ ਤੇ ਐਵੇਂ ਤੰਗ ਹੁੰਦਾ ਰਹਿੰਦਾ, ਨਿੱਕੀਆਂ ਮੋਟੀਆਂ ਤਵੀਆਂ ਲੈ ਕੇ ਸਾਰੀ ਜਾਵਾਂਗੇ।
ਆ ਮੈਂ ਆਹ ਟਰੈਕਟਰ ਵੇਖਿਆ ਸੀ, ਮਹਿੰਦਰਾ ਟਰੈਕਟਰ ਆ, ਤੇ ਮੈਂ ਬਾਈ ਨੂੰ ਹੱਸ ਪਿਆ, ਮੈਂ ਕਿਹਾ ਬਾਈ ਇਹਦੇ ਮਗਰ ਪਾਇਆ ਜਾਂਦਾ ਨਹੀਂ, ਇਹਦੇ ਮਗਰ ਨਹੀਂ, ਪਹਿਲਾਂ 855 ਹੁੰਦਾ ਸੀ।
ਹਾਂਜੀ ਹਾਂਜੀ।
ਠੀਕ ਆ।
ਹਾਂ
ਤੇ 65,000 ਦੋਸਤੋ ਡਿਮਾਂਡ ਤੇ 60,000 ਦਾ ਲੈ ਦੇ ਹੋ ਜਾਊਗਾ।
ਹਾਂਜੀ।
ਰੂਟਾਵੇਟਰ ਚੰਗਾ, ਸੋ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਤੇ ਤਵੀਆਂ ਦੋਵੇਂ ਤੁਹਾਨੂੰ ਸਾਈਡਾਂ ਵਾਲੀਆਂ ਮਿਲ ਜਾਣਗੀਆਂ, ਇੱਕ ਤਵੀ ਹੁੰਦੀ ਹੈ ਨਾ, ਠੀਕ ਹੈ।
ਨਹੀਂ ਤਾਂ ਇੱਕੋ ਹੀ ਆ ਤਵੀ, ਇੱਕ ਹੀ ਆ ਜੀ, ਇੱਕੋ ਹੀ ਲਾਈ ਬਸ, ਦੂਜੀ ਨਹੀਂ ਲਾਈ ਆਪਾਂ ਦੂਜੇ ਬੰਨੇ।
ਇਹਨੂੰ ਸੱਜੇ ਖੱਬੇ ਤੁਸੀਂ ਲਾ ਸਕਦੇ ਜੀ,
ਹਾਂਜੀ, ਲੱਗ ਸਕਦੀ ਆ, ਪਰ ਆਪਣੇ ਕੋਲ ਇੱਕੋ ਹੀ ਆ ਜਿਹੜੀ ਚੀਜ਼ ਨਾਲ।
ਕੋਈ ਬੰਨਾ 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 ਵੱਢਣਾ ਤੇ ਕੋਈ ਸੱਜੇ ਖੱਬੇ ਕਰ ਸਕਦੇ ਜਾਂ ਆਪਣੇ ਹਿਸਾਬ ਨਾਲ।
ਹਾਂਜੀ। ਹਾਂ ਹਾਂਜੀ ਹਾਂਜੀ ਹਾਂ।
ਅੱਛਾ, ਇੱਕ ਆਪਣੇ ਕੋਲ ਬਾਈਕ ਆ ਗਈ, ਮੋਟਰਸਾਈਕਲ ਆ ਗਈ ਪਲਟੀਨਾ ਜੀ, ਬਜਾਜ ਵਾਲਿਆਂ ਦੀ।
ਹਾਂਜੀ। ਹਾਂ, ਇਹ ਮਾਡਲ ਆ ਜੀ 16।
ਇਹ ਮਾਡਲ ਕਿੰਨਾ ਜੀ? ਹਾਂ
ਇੰਜਨ ਇਹਦੇ ਕਿਰਾਏ ਨੂੰ ਸਾਲ ਹੋਇਆ, ਰੀਜਨਲ ਇੰਜਨ ਕਰਾਇਆ ਪੱਟੀਓਂ ਆਪਾਂ।
ਹਾਂਜੀ। ਆ
ਮਿਸਤਰੀ ਦਾ ਨੰਬਰ ਵੀ ਦੇ ਦਾਂਗੇ, ਮੇਰੇ ਤੋਂ ਬਿੱਲ ਵੀ ਪਏ ਹੈਗੇ ਆ।
ਹਾਂਜੀ,
ਠੀਕ ਹੈ ਜੀ। ਹੁਣ ਇਹਦਾ ਅਜੇ ਅੱਜ ਆਪਾਂ ਸਾਰੇ 6-7 ਦਿਨ ਹੋ ਗਏ ਜੀ, ਟਾਇਰ ਨਵਾਂ ਪਾਇਆ MRF ਦਾ।
MRF ਦਾ ਟਾਇਰ ਪਾਤਾ।
ਹਾਂਜੀ, ਟਾਇਰ ਨਵਾਂ ਪਾਤਾ।
ਲਓ ਜੀ,
ਹਾਂਜੀ, ਤੇ ਚੈਨ ਸੈੱਟ ਵੀ ਨਵਾਂ ਪਾਤਾ ਜੀ।
ਚੈਨ ਸੈੱਟ ਨਿਊ ਆ, ਮਗਰਲਾ ਟਾਇਰ ਨਵਾਂ ਹੈ।
ਹਾਂਜੀ ਹਾਂਜੀ
PB 46 R 1978 ਇਹ ਨੰਬਰ ਆ ਦੋਸਤੋ ਤਰਨ ਤਾਰਨ ਦਾ।
ਹਾਂਜੀ। ਤੇ ਬਾਕੀ ਸਾਰਾ ਬਿਲਕੁਲ ਓਕੇ ਆ, ਕੋਈ ਗੱਲ ਨਹੀਂ, ਗਾਲਾ ਟਾਇਰ ਵੀ ਵਧੀਆ ਵਾ ਤੇ ਸਾਰਾ ਮੋਟਰਸਾਈਕਲ ਹੀ ਵਧੀਆ ਵਾ।
ਲਓ,
ਉਹ ਤੇ ਮੈਂ ਕੱਕ ਇੱਕ ਨਹੀਂ ਵੱਜਦੀ ਮੇਰੇ ਤੋਂ, ਲੱਤ 'ਚ ਪ੍ਰੋਬਲਮ ਕਰਕੇ, ਤੇ ਮੈਂ ਮੰਨ ਲਓ ਇਹ ਆ ਵੀ ਸੈਲਫ ਸਟਾਰਟ ਮੋਟਰਸਾਈਕਲ ਲੈਣਾ ਤਾਂ ਕਰਕੇ ਵੇਚ ਦੇਣਾ।
ਮੈਂ ਨਾ ਵੀ ਸਾਰਾ ਜ਼ਰੂਰ।
ਹਾਂ
ਅੱਛਾ ਵੀਰ ਜੀ, ਇਹ ਮਾਡਲ ਦੱਸਦਾ 17 18 18 ਮਾਡਲ?
ਹਾਂਜੀ, ਨਹੀਂ ਜੀ, 16।
16।
16 ਮਾਡਲ।
ਕਾਪੀ ਆਪਣੇ ਕੋਲ?
ਕਾਪੀ ਕਾਗਜ਼ ਹਾਜ਼ਰ ਆ, ਆਪਣੇ ਨਾਂ ਨਹੀਂ, ਪਿਛਲਿਆਂ ਦੇ ਨਾਂ ਹੀ ਆ। ਬਾਕੀ ਸਾਰੇ ਆਪਾਂ ਡਾਕੂਮੈਂਟ ਸਾਰੇ ਦਵਾਂਗੇ।
ਪਿਛਲਿਆਂ ਦੇ ਨਾਂ ਹੀ। ਐਫੀਡੇਵਿਟ ਹੋ ਜਾਊਗਾ।
ਹਾਂ, ਡਾਕੂਮੈਂਟ ਸਾਰੇ ਦਵਾਂਗੇ।
ਅੱਛਾ, ਇਹਦਾ ਮੁੱਲ ਕੀ ਕਰੋਗੇ?
ਇਹਦਾ ਮੁੱਲ ਵੀਰ ਜੀ ਜਿੰਨਾ ਕੋਈ 30,000 ਰੁਪਈਆ ਮੁੱਲ ਕਰਦੇ ਆ ਆਪਾਂ।
ਹਾਂ।
ਠੀਕ ਆ, 2000 ਰੁਪਈਆ ਘੱਟ ਕਰ ਲਾਂਗੇ।
ਹਾਂ। ਹਾਂ।
ਹਾਂ, 28,000 ਦਾ ਦੇ ਦਾਂਗੇ।
16 ਮਾਡਲ ਆ ਦੋਸਤੋ ਤੇ 28,000 ਦਾ, ਠੀਕ ਆ।
ਹਾਂਜੀ। ਹੂੰ ਹੂੰ
ਬਣਿਆ ਤਣਿਆ ਪੂਰਾ ਹੈਗਾ ਮੋਟਰਸਾਈਕਲ। ਚੈਨ ਬਿਲਕੁਲ ਜਿਹੜਾ ਸੈੱਟ ਹੈਗਾ, ਚੈਨ ਸੈੱਟ ਨਿਊ ਆ, ਠੀਕ ਆ।
ਹਾਂ, ਟਾਇਰ MRF ਦਾ ਨਵਾਂ।
ਬਾਕੀ MRF ਦਾ ਮਗਰਲਾ ਟਾਇਰ ਆ, ਅਗਲਾ ਟਾਇਰ ਵੀ ਜਿਹੜਾ ਚੰਗੀ ਕੰਡੀਸ਼ਨ ਦੇ ਵਿੱਚ ਆ, ਚੰਗੀ ਹਾਲਤ ਦੇ ਵਿੱਚ ਆ।
ਹੂੰ।
ਬਾਕੀ ਓਵਰਆਲ ਮੋਟਰਸਾਈਕਲ ਸਾਰਾ ਹੀ ਵਧੀਆ, ਕਿੱਕ ਸਟਾਰਟ ਆ, ਠੀਕ ਆ ਜੀ। ਹੁਣ ਤਾਂ ਬਿਲਕੁਲ ਸੈਲਫ ਸਟਾਰਟ ਵੀ ਆ ਗਿਆ। ਫਿਲਹਾਲ ਉਸ ਸਮੇਂ ਦੇ ਵਿੱਚ ਤੁਸੀਂ ਵੇਖੋਗੇ 16 17 ਦੇ ਵਿੱਚ ਮਰਗਾੜ ਵੀ ਅਗਲਾ ਨਵਾਂ ਜੀ ਆ।
ਹਾਂਜੀ ਹਾਂਜੀ, ਮਰਾੜ ਵੀ ਨਵਾਂ।
ਠੀਕ, ਆਹ ਦੇਖੋ ਜੀ, ਟਾਇਰ ਅਗਲਾ ਵੀ ਮੈਨੂੰ ਤਾਂ ਨਿਊ ਨਿਊ ਕੰਡੀਸ਼ਨ ਆ।
ਹਾਂਜੀ ਹਾਂਜੀ, ਵਧੀਆ ਕੰਡੀਸ਼ਨ ਚ ਆ ਜੀ।
ਠੀਕ ਆ, ਸਾਰਾ ਮੋਟਰਸਾਈਕਲ ਹੀ ਚੰਗਾ। ਬਾਕੀ 28,000 ਰੁਪਈਆ ਲੈਣ ਦੇਣਾ ਜੀ, ਠੀਕ ਆ।
ਨਾ ਹਾਂਜੀ, ਨਵੇਂ ਦਾ ਵੀ ਸੰਧੂ ਸਾਹਿਬ ਕੋਲ ਲੱਖ ਰੁਪਈਆ ਵਾ ਮੁੱਲ ਹੋਣਾ।
ਸੋ ਮੈਂ ਨਾ ਜੀ ਵੀ ਲੱਖ ਲੱਖ ਵੀ ਟੱਪ ਗਿਆ ਨਾ।
ਹੈਂ? ਹਾਂ।
ਇਹ ਇਸ ਤੋਂ ਬਾਅਦ ਇੱਕ ਤੁਹਾਨੂੰ ਐਕਟੀਵਾ ਵਿਖਾ ਦਿੰਦੇ ਆ ਜੀ। ਇਹ ਐਕਟੀਵਾ ਹੈਗੀ ਆ ਹੋਂਡਾ ਦੀ।
ਹੂੰ ਹੂੰ।
ਸੋ ਬਾਕੀ ਆ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। 125 ਜਿਹੜੀ ਦੋਸਤੋ ਸੀਸੀ, ਠੀਕ ਆ, 125 ਸੀਸੀ ਆ ਜਾਂਦੀ ਐਕਟੀਵਾ। ਤੇ ਇਹ ਜਿਹੜੀ ਆ ਇਹ ਵੀ ਕੰਡੀਸ਼ਨ ਚੰਗੀ ਆ। ਬਾਕੀ ਥੋੜਾ ਮਰਗਾੜ ਪੇਂਟ ਹੋਇਆ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਠੀਕ ਆ। ਤੇ ਆਹ ਕੰਡੀਸ਼ਨ ਆ ਜੀ, ਠੀਕ ਆ। ਇਹ ਮਾਡਲ ਕਿੰਨਾ ਜੀ?
ਇਹ ਮਾਡਲ 17 ਵਾ ਜੀ।
ਹੂੰ।
ਬੈਟਰੀ ਅਜੇ ਗਰੰਟੀ ਆ ਜੀ, MRO ਦੀ ਬੈਟਰੀ ਇਹਦੇ ਵਿੱਚ।
ਹੂੰ।
ਟਾਇਰ ਵੀ ਓਕੇ ਆ, ਟਾਇਰ ਟੂਬ ਵੀ ਬਿਲਕੁਲ ਓਕੇ, ਨਵੇਂ ਪਾਏ ਸੀ, ਨਵੇਂ ਬਿਲਕੁਲ ਹੀ।
ਹਾਂ ਜੀ।
ਹਾਂਜੀ, ਚੱਲਦੀ ਫਿਰਦੀ ਵਧੀਆ ਵਾ ਜੀ।
ਹਾਂ।
ਠੀਕ ਆ ਜੀ, ਇਹ ਵੀ ਆਪਾਂ ਜੀ ਜੇ ਦੇਣ ਲੈਣ ਵਾਲੀ ਗੱਲ 30,000 ਦੀ ਦੇ ਦਾਂਗੇ।
30,000 ਦੀ।
ਹਾਂਜੀ, ਮੁੱਲ ਭਾਵੇਂ 32 35 ਕਰੀ ਜਾਈਏ, ਜੋ ਮਰਜ਼ੀ, 30 ਦੇ ਦਾਂਗੇ। ਜੇ ਕੋਈ ਭੈਣ ਭਰਾ ਕੋ ਕਰ ਦਾਂਗੇ ਹਜ਼ਾਰ ਖੰਡ ਦਾ ਹੋਰ ਵੀ ਮਾਨ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਲਓ ਵੀ ਦੋਸਤੋ, ਇਹ 17 ਮਾਡਲ ਹੈ ਨਾ। ਇਹ ਆਪਣੇ ਨਾਮ ਹੀ ਸੀ?
ਹੂੰ। ਨਹੀਂ, ਆਪਣੇ ਨਹੀਂ ਨਾਂ ਜੀ, second hand ਹੀ ਆ ਜੀ ਆਪਾਂ ਦੂਸਰੇ।
ਇਹ second owner, ਸੈਕੰਡ ਹੈਂਡ ਹੀ ਅੱਗੋਂ ਵੀਰ ਨੇ ਪਰਚੇਜ਼ ਕੀਤੀ ਸੀਗੀ।
ਹਾਂ, ਬਾਕੀ ਡਾਕੂਮੈਂਟ ਪੂਰੇ ਦਵਾਂਗੇ ਜੀ।
ਤੇ ਡਾਕੂਮੈਂਟ ਜਿਹੜੇ ਆ ਦੋਸਤੋ ਫੁੱਲ ਬਟਾ ਫੁੱਲ ਮਿਲ ਜਾਣਗੇ।
ਹੂੰ।
PB 46 number ਆ, ਦੋਵੇਂ ਤਰਨ ਤਾਰਨ ਲੋਕਲ ਨੰਬਰ ਆ।
ਹਾਂ, ਲੋਕਲ, ਹਾਂਜੀ।
ਜੇਕਰ ਕੋਈ ਪੱਟੀ, ਭਿੱਖੀਵਿੰਡ, ਖਾਲੜੇ ਏਰੀਆ ਤੋਂ ਕੋਈ ਵੀਰ ਆਉਂਦਾ ਗਾਹਕ, ਤੇ ਲੋਕਲ ਨੰਬਰ ਇੱਕ ਤੁਹਾਨੂੰ ਮਿਲ ਜੂਗਾ।
ਹੂੰ
ਸੋ ਅਦਰ ਡਿਸਟ੍ਰਿਕਟ ਦੇ ਵਿੱਚ ਜਿਹੜਾ ਤੁਸੀਂ ਦੋਸਤੋ ਲੈ ਕੇ ਜਾਣਾ ਚਾਹੁੰਦੇ ਹੋ ਤੇ ਉਹ ਵੀ ਬਿਲਕੁਲ ਤੁਹਾਨੂੰ ਐਫੀਡੇਵਿਟ ਆ ਜਿਹੜਾ ਉਹ ਮਿਲ ਜੂਗਾ, ਠੀਕ ਆ ਜੀ।
ਹੂੰ ਹੂੰ।
ਸੋ ਇਹ ਦੋ ਜਿਹੜੇ ਸੰਦ ਆ ਦੋਸਤੋ, ਦੋ ਵਹੀਕਲ ਆ, ਬਿਲਕੁਲ ਤੁਸੀਂ ਖਰੀਦ ਸਕਦੇ ਜੇ। ਇੱਕ ਪਲੈਟੀਨਾ ਮੋਟਰਸਾਈਕਲ ਆ ਤੇ ਇੱਕ ਐਕਟੀਵਾ ਬਾਈਕ ਆ ਤੇ ਮਾਡਲ 17। ਸੋ ਬਾਕੀ ਆ ਤੁਸੀਂ ਵੇਖ ਸਕਦੇ, ਜੈਨੂਅਨ ਚੱਲੀ ਹੋਊਗੀ ਹੈ ਜੀ।
ਹਾਂਜੀ ਹਾਂਜੀ, ਲੋਕਲ ਹੀ ਚੱਲੀ ਹੈ ਜੀ।
ਠੀਕ ਹੈ, ਬੈਟਰੀ ਬੂਟਰੀ ਸਾਰਾ ਕੁਝ
ਬੈਟਰੀ ਬੂਟਰੀ ਓਕੇ ਜੀ, ਬੈਟਰੀ ਦੀ ਗਰੰਟੀ ਹੈਗੀ ਹੈ ਜੀ।
ਨਵੀਂ ਹੈ।
ਹਾਂ, ਹਾਂਜੀ ਹਾਂਜੀ, MRO ਦੀ ਬੈਟਰੀ ਹੈ।
ਠੀਕ, ਇਹਦਾ ਮੁੱਲ ਕਿੰਨਾ ਦੱਸਿਆ ਜੀ?
ਗਰੰਟੀ ਕਾਰਡ। ਮੁੱਲ ਇਹਦਾ ਜੀ ਆਪਾਂ 30,000 ਦੀ ਦੇ ਦਾਂਗੇ ਜੀ।
30,000 ਦੀ।
ਹਾਂਜੀ, 30,000 ਦੀ, ਹੋਰ ਵੀ ਹਜ਼ਾਰ ਖੰਡ ਮਾਨ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਆ ਜਾਓ।
ਕੋਈ ਹਾਂ।
ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਰੀਪਰ ਦਿਖਾ ਦਿੰਨੇ ਆ, ਬੁੱਥਿਆਂ ਦੀ ਕਟਾਈ ਕਰਨ ਵਾਲਾ, ਬੁੱਥੇ ਵੱਢਣ ਵਾਲਾ ਜਿਹੜਾ ਰੀਪਰ ਆ, ਇਹ ਦਿਖਾ ਦਿੰਨੇ ਆ। ਤੇ ਇਹਦੀ ਕੰਡੀਸ਼ਨ ਵੀ ਤਕਰੀਬਨ ਆਲਮੋਸਟ ਨਵੀਂ ਆ। ਗੇਅਰ ਗੂਰ ਪੁੱਛ ਲਾਂਗੇ ਆਪਾਂ ਕਿੱਦਾਂ। ਬਾਕੀ ਗਲਾਵਟ ਗਲੂਵਟ ਤੁਹਾਨੂੰ ਕਿਤੋਂ ਮਿਲੂ ਨਜ਼ਰ ਨਹੀਂ ਆਊਗੀ, ਠੀਕ ਆ। ਰੰਗ ਰੁੰਗ ਚੰਗਾ ਸੋਹਣਾ ਪੇਂਟ ਤੇ ਇਹ ਮਿਸਤਰੀ ਸੇਵਕ ਸਿੰਘ ਸੇਖਵਾਂ ਵਾਲੇ ਆ ਜਿਹੜੇ, ਠੀਕ ਆ।
ਹੂੰ। ਉਹ ਤਲਵੰਡੀ ਵੀ ਲੱਗੀ ਉੱਤੇ ਮੋਹਰ।
ਬਾਕੀ ਮੋਹਰ ਮਾਰ ਜਿਹੜਾ ਆ ਲਾਉਂਦੇ ਆਪਣੇ ਵਰਕਸ਼ਾਪ ਵਾਲੇ, ਉਹਨਾਂ ਦਾ ਜਿਹੜਾ ਦੋਸਤੋ ਪੂਰਾ ਜਿਹੜਾ ਆ ਤੁਸੀਂ ਵੇਖ ਸਕਦੇ ਹੋ ਮੋਹਰ ਉਹਨਾਂ ਦੀ ਹੈਗੀ ਹੈ। ਤੇ ਆਹ ਜਿਹੜਾ ਗੇਅਰ ਬਾਕਸ ਵੇਖ ਸਕਦੇ ਜੀ ਤੁਸੀਂ, ਠੀਕ ਆ।
ਹਾਂ।
ਆਹ ਸ਼ਾਫਟ ਵਗੈਰਾ ਵੇਖ ਸਕਦੇ ਹੋ ਸਾਰਾ ਕੁਝ, ਠੀਕ ਆ ਜੀ।
ਆ ਦੇਖੋ। ਅੱਛਾ, ਇਹ ਆਪਾਂ ਨੂੰ ਇਹ ਨਵਾਂ ਹੀ ਲਿਆ ਸੀ ਆਪਾਂ ਕਿ?
ਇਹ ਨਵਾਂ ਲਿਆ ਸੀ ਸੰਧੂ ਸਾਹਿਬ ਆਪਾਂ ਨੂੰ।
ਅੱਛਾ, ਕਿੰਨੇ ਮਾਡਲ ਹੈ ਜੀ ਇਹ?
ਹਾਂਜੀ, ਇਹ ਜੀ ਆਪਾਂ 3 ਸੀਜ਼ਨ ਇਹਦੇ ਨਾਲ ਲਾਏ ਆ, ਆ ਚੌਥਾ ਸੀਜ਼ਨ ਇਹਨੇ ਚੱਲਣਾ ਹੁਣ।
ਤਿੰਨ ਸੀਜ਼ਨ। ਹਾਂ।
ਬਾਕੀ ਗੇਅਰ ਮੈਂ ਆਪਦੀ ਮਨਮਰਜ਼ੀ ਨਾਲ ਵੱਡਾ ਗੇਅਰ ਲਵਾਇਆ ਸੀ, ਹੈਵੀ ਪੂਰਾ।
ਅੱਛਾ।
ਠੀਕ ਆ ਜੀ। ਇੱਕ ਇਹ ਚ ਦੱਸਦੇ ਵੀ ਪ੍ਰੋਬਲਮ ਆਉਂਦੀ, ਪਰ ਇਹ ਚ ਆਈ ਨਹੀਂ ਕਰਮਾਂ ਵਾਲੇ ਚ ਕੋਈ, ਬਿਲਕੁਲ ਨਾਲ ਦਾ ਹੀ ਆ।
ਹਾਂ। ਹਾਂ। ਠੀਕ ਹੈ।
ਤੇਲ ਬਦਲ ਦਿੰਦੇ ਰਹੇ ਆ। ਬਾਕੀ ਟੋਕੇ ਟਾਕੇ ਵੀ ਨਾਲ ਦੇ ਥੱਲਿਓਂ ਮਾਰ ਕੇ ਤੁਸੀਂ ਵੀਡੀਓ ਵਿਖਾ ਦਿਓ ਜੇ ਕਈ ਵਾਰੀ ਵੀ ਕੋਈ ਵੀਰ ਆਉਂਦਾ, ਕਿਤਿਓਂ ਕੋਈ ਗਲਿਆ ਨਹੀਂ ਆ, ਕਿਤਿਓਂ ਕੋਈ ਟੁੱਟ ਭੱਜ ਨਹੀਂ ਗੀ, ਕਿਤਿਓਂ ਵੀ ਵੈਲਡਿੰਗ ਕੋਈ ਕਿਤੇ ਵੀ ਨਹੀਂ ਗਿਆ ਵੈਲਡਿੰਗ ਅਜੇ ਤੱਕ ਹੋਇਆ।
ਹੂੰ। ਹੂੰ। ਲਓ ਜੀ। ਟੋਕੇ ਪੂਰੇ ਮਤਲਬ ਕੰਮ ਦਿੰਦੇ ਆ ਸੀਜ਼ਨ 'ਚ।
ਹਾਂਜੀ ਹਾਂਜੀ, ਪੂਰੇ ਵਧੀਆ ਟੋਕੇ ਕੰਮ ਦਿੰਦੇ ਆ ਜੀ।
ਲਓ ਜੀ।
ਫੁੱਲ ਸਾਈਜ਼ ਹੈਗਾ ਜੀ ਫਿਰ ਇਹ।
ਲਓ ਜੀ।
ਹਾਂਜੀ, ਜਿਹੜੇ ਮਰਜ਼ੀ ਟਰੈਕਟਰ ਤੇ ਚਲਾਓ।
ਠੀਕ, ਇਹ ਬਣਿਆ ਵੀ ਵੱਡੇ ਸਾਈਜ਼ 'ਚ ਨਾ, ਵੱਡਾ ਸਾਈਜ਼।
ਹਾਂਜੀ ਹਾਂਜੀ, ਵੱਡੇ ਸਾਈਜ਼ 'ਚ ਬਣਿਆ ਜੀ।
ਠੀਕ ਆ, ਫੁੱਲ ਵੱਡਾ ਸਾਈਜ਼ ਦੋਸਤੋ। ਬਾਕੀ ਥੱਲੇ ਟੋਕੇ ਵੇਖ ਸਕਦੇ ਤੁਸੀਂ, ਟੋਕੇ ਵੀ ਬਿਲਕੁਲ ਤੁਸੀਂ ਵੇਖੋਗੇ ਤਿੱਖੇ ਆ। ਠੀਕ ਆ ਜੀ। ਮੈਨੂੰ ਲੱਗਦਾ ਵੀ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ।
ਨਹੀਂ, ਲੋੜ ਹੀ ਨਹੀਂ ਆ ਜੀ, ਬਸ ਸ਼ਾਫਟ ਹੈਗੀ ਆ ਜੀ ਨਾਲ, ਤੇ ਆਪਣੇ ਆ ਜਿਹੜੇ ਕਰੋਸ ਆ ਇਹ ਵੀ ਨਵੇਂ ਪਾਏ ਆ, ਤੇ ਬਾਕੀ ਤੇਲ ਵੀ ਬਿਲਕੁਲ ਓਕੇ, ਵੇਖ ਕੇ ਜਾਂਦਾ ਕੋਈ ਫੇਰਾ ਪਾ ਦੇ, ਕੋਈ ਚੱਕਰ ਨਹੀਂ ਆ।
ਹਾਂ ਹਾਂ। ਹੂੰ। ਲਓ ਜੀ, ਲੰਘਦੇ ਟੱਪਦੇ ਇੱਕ ਵਾਰੀ ਦੋਸਤੋ ਤੁਸੀਂ ਵੇਖ ਲਿਓ, ਜੇ ਕਿਸੇ ਵੀਰ ਨੂੰ ਨੀਡ ਆ, ਜ਼ਰੂਰਤ ਆ, ਅੱਗੇ ਸੀਜ਼ਨ ਨੂੰ ਵੇਖਦੇ ਹੋਏ ਤਾਂ ਸੰਦ ਲੈਣ ਦੀ ਸੋਚ ਰਹੇ ਹੋ, ਬਿਲਕੁਲ ਰੀਪਰ ਸ਼ਾਇਦ ਕਿਰਾਇਆ ਵੀ ਕਰਦੇ ਆ ਬਹੁਤੇ ਵੀਰ, ਸੰਦ ਵੱਡੇ ਆ ਸਾਰਿਆਂ ਕੋਲ, ਤੇ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂ ਹਾਂ ਹਾਂ।
ਜੇਕਰ ਕਿਸੇ ਵੀ ਵੀਰ ਦੀ ਵਾਹੀ ਹੈਗੀ ਆ, 30-40 ਕਿੱਲੇ ਵਾਹੀ ਆ, ਆਪਦਾ ਘਰੇਲੂ ਤੁਸੀਂ ਵੱਢਣ ਵਾਸਤੇ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਨੂੰ ਪਰਚੇਜ ਕਰ ਸਕਦੇ ਜੇ। ਇਹਦਾ ਮੁੱਲ ਕੀ ਰਹੂਗਾ ਫਿਰ ਜੀ?
ਵੀਰ ਜੀ ਮੁੱਲ ਤੇ ਮੈਂ ਤਾਂ ਤੁਹਾਨੂੰ ਸਹੀ ਗੱਲ ਦੱਸਾਂ ਥੋੜ੍ਹਾ ਜਿਹਾ, ਚਲੋ ਭਾਵੇਂ ਕੁਛ ਵੀ ਆ, ਮੈਂ ਤੇ 45,000 ਰੁਪਈਆ ਮੰਗੀ ਜਾਂਦਾ।
ਹਾਂ ਹਾਂ
ਠੀਕ ਆ। ਬਾਕੀ ਇਹ ਗੱਲ ਹੈਗੀ ਕੋਈ ਜਿਹੜੇ ਵੀਰ ਨੇ ਲੈਣਾ ਹੋਵੇ ਮੈਨੂੰ ਕਾਲ ਕਰ ਲੇ, ਤੇ ਕੋਈ ਗੱਲ ਨਹੀਂ, ਆਪਾਂ ਵਾਧਾ ਘਾਟਾ ਕਰਕੇ ਦੇ ਹੀ ਦੇਣਾ ਵਾ।
ਹਾਂ। ਠੀਕ ਹੈ ਜੀ।
ਕੋਈ ਇਹ ਨਹੀਂ ਗੱਲ ਹੈਗੀ ਵੀ ਕਈ ਵਾਰੀ ਕਈ ਆ ਜਾਂਦੇ ਯਾਰ ਉਹਨੇ ਮੁੱਲ ਵੱਧ ਪਾਤਾ ਘੱਟ ਪਾਤਾ, ਉਹ ਕੋਈ ਆਪਾਂ ਨੂੰ ਕੋਈ ਗੁੱਸਾ ਨਹੀਂ ਆ।
ਆਹ ਠੀਕ ਆ।
ਠੀਕ ਆ ਜੀ, ਜਿਸ ਤਰ੍ਹਾਂ ਆਪਦਾ ਕੋਈ।
ਬਾਕੀ ਆਪਦੇ ਨਵੇਂ ਦਾ ਪਤਾ ਵੀ ਕਰਕੇ ਆਓ।
ਹਾਂਜੀ ਹਾਂਜੀ, ਨਵੇਂ ਦਾ ਪਤਾ ਕਰਕੇ ਹੋਰ ਵੀ ਕਿਤੇ ਟਰਾਈ ਮਾਰ ਕੇ ਵੀ ਆਪਾਂ ਨੂੰ ਪੈਸੇ ਲਾ ਦੇ, ਤੇ ਚਲੋ ਆਪਾਂ ਇਹ ਆ ਵੀ ਦੇ ਹੀ ਦੇਣਾ ਜਦੋਂ।
ਲਓ ਜੀ। ਲਓ ਜੀ, ਨਵਾਂ ਦੋਸਤੋ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ ਦੁਕਾਨ ਦੇ ਵਿੱਚ, ਵਰਕਸ਼ਾਪ ਦੇ ਵਿੱਚ ਜਾ ਕੇ, ਜਿਸ ਥਾਂ ਤੋਂ ਵੀ ਤੁਸੀਂ ਜਿਸ ਘਰ ਦਾ ਵੀ ਸੰਦ ਖਰੀਦਣਾ ਉਥੋਂ ਪਤਾ ਕਰ ਲਿਓ।
ਹਾਂਜੀ ਹਾਂ
ਉਸ ਤੋਂ ਬਾਅਦ ਤੁਸੀਂ 45,000 ਬਾਈ ਨੇ ਮੰਗਿਆ, ਸੋ ਮੰਗਿਆ ਜਿਹੜਾ ਦੋਸਤੋ ਕਦੀ ਵੀ ਪੂਰਾ ਨਹੀਂ ਦਿੱਤਾ ਜਾਂਦਾ, ਤੇ ਕੋਈ ਛੋਟ ਛੱਪਾ ਹੁੰਦੀ, ਲੈਸ ਹੁੰਦੀ ਆ, ਉਹ ਜ਼ਰੂਰ ਕੀਤੀ ਜਾਂਦੀ ਹੈ ਮੌਕੇ ਤੇ। ਸੋ ਜੋ ਹੋਊਗਾ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ। ਇੱਕ ਵਾਰੀ ਆਣ ਕੇ ਪਹਿਲਾਂ ਵੇਖ ਲਿਓ, ਟਰਾਈ ਕਰ ਲਿਓ, ਚਲਾ ਕੇ ਵੇਖ ਲਿਓ। ਠੀਕ ਆ ਜੀ। ਤੇ ਪੀਡੀਓ ਸ਼ਾਫਟ ਤੇ ਉਹਦੀ ਤਸੱਲੀ ਕਰ ਸਕਦੇ, ਕਿਸੇ ਤਰ੍ਹਾਂ ਦਾ ਕੋਈ ਖੜਕਾ, ਗੇਅਰ ਦੀ ਆਵਾਜ਼।
ਹਾਂ, ਕੋਈ ਉਹ ਗਰੰਟੀ ਆਪਣੀ ਫੁੱਲ ਜੀ, ਇਹ ਨਹੀਂ ਗੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਚਲੋ ਜੀ।
ਆਜੋ ਭਾਜੀ, ਦਿਖਾਈਏ ਆਪਾਂ ਪਸ਼ੂ ਦੋ ਜਿਹੜੇ ਆਪਣੇ ਕੋਲ।
ਉਹ ਜਾ ਵੀ ਆ ਵੀਰ
ਦੋ ਪਸ਼ੂ ਆ ਦੋਸਤੋ, ਠੀਕ ਆ। ਭਾਜੀ ਝੰਡੇ ਹੋਣਾਂ ਦੇ ਕੋਲ ਦੋ ਪਸ਼ੂ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ।
ਉਹ ਜਾ
ਤੇ ਇਹ ਜਿਹੜੇ ਦੋਸਤੋ ਸਮਾਨ ਸੀਗਾ, ਜਿਹਦੇ ਚੋਂ ਅੱਜ ਇੱਕ ਰੂਟਾਵੇਟਰ, ਇੱਕ ਤੁਹਾਨੂੰ ਰੀਪਰ ਦਿਖਾਤਾ, ਠੀਕ ਹੈ ਜੀ, ਬੁੱਥਿਆਂ ਵਾਲਾ। ਤੇ ਇਹ ਸਾਰੇ ਤੁਸੀਂ ਇਹ ਵੀ ਖਰੀਦ ਸਕਦੇ ਜੇ, ਠੀਕ ਹੈ।
ਬੈਠ
ਉਹ ਵੈੜ ਨੂੰ ਉਠਾ ਦਿਓ ਜੀ, ਗਾਂ ਨੂੰ ਉਠਾ ਦਿਓ। ਤੇ ਦੋ ਪਸ਼ੂ ਆ ਤੁਹਾਨੂੰ ਦਿਖਾ ਦਿੰਦੇ, ਇੱਕ ਬਿਲਕੁਲ ਝੋਟੀ ਆ, ਤਾਜੀ ਸੂਈ ਸਵਾਈ ਲੱਗਦੀ ਆ, ਤੇ ਇੱਕ ਗਾਂ ਹੈਗੀ ਆ, ਉਹ ਗੱਭਣ ਮੈਨੂੰ ਲੱਗਦਾ ਸ਼ਾਇਦ।
ਤਾਨਾ ਇਹਨੂੰ ਆਈਦਾ।
ਅੱਛਾ ਭਾਜੀ, ਕੀ ਡਿਟੇਲ ਆ ਪਹਿਲੀ ਝੋਟੀ ਆਪਾਂ ਜੇਕਰ ਸਾਹਮਣੇ ਦਿਖਾਈ ਦੇ ਰਹੀ ਆਪਾਂ ਨੂੰ?
ਇਹ ਵੀਰ ਜੀ ਪਹਿਲਣ ਝੋਟੀ ਆ, ਅਜੇ ਦੰਦਾਂ 'ਚ ਆ ਜੀ।
ਹਾਂ। ਹਾਂਜੀ।
ਠੀਕ ਆ ਜੀ।
ਹਾਂ।
ਬਾਕੀ ਇਹਦੇ ਥੱਲੇ ਦੁੱਧ ਹੁਣ ਹੋਊਗਾ ਜੀ 9 ਕਿਲੋ ਦੇ ਲਗਭਗ। 9, ਹਾਂਜੀ ਹਾਂਜੀ, ਮੰਨ ਲਓ ਇਹ ਆ ਵੀ 9 ਕਿਲੋ ਦੁੱਧ ਆ, ਤੁਸੀਂ 8 ਪੱਕਾ ਮੰਨੋ।
ਬਿਲਕੁਲ ਜਿਹੜਾ ਚਵਾ ਦੋਗੇ। ਹੂੰ।
ਅੱਛਾ।
ਕੋਈ ਇਹ ਚ ਭਾਵੇਂ ਕੋਈ ਗਰੰਟੀ ਤੇ ਮੰਗਾ ਲੇ, ਭਾਵੇਂ ਚਲੋ ਕਈ ਵਾਰੀ 100 ਗੱਲ ਦੂਰੋਂ ਵੀ ਭੈਣ ਭਰਾ ਆਉਂਦਾ।
ਹੂੰ। ਬਿਲਕੁਲ।
ਠੀਕ ਆ, ਐਵੇਂ 10 ਕਹੀ ਜਾਈਏ ਤੇ ਮੰਨ ਲਓ ਦੁੱਧ ਇੰਨਾ ਹੀ ਹੋਊਗਾ, 9-10 ਕਿਲੋ ਦੇ ਲਗਭਗ ਹੋਊਗਾ, ਪਰ 8 ਕਹਿ ਕੇ ਦੇਣੀ ਆ।
ਹਾਂ। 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 ਆਨਲਾਈਨ ਜੇਕਰ ਕੋਈ ਆਵੇ ਜੇ।
ਹਾਂਜੀ, ਆਨਲਾਈਨ। ਕਿਉਂ ਪਤਾ ਗੱਲ ਕੀ ਆ ਵੀਰ ਜੀ, ਦੂਰ ਨੇੜੇ ਜਾਂਦਾ ਮਾਲ, ਮੁੜ ਕੇ ਭੈਣ ਭਰਾ ਕਈ ਨਹੀਂ ਆਉਂਦੇ, ਫਿਰ ਇਹ ਗੱਲ ਹੈਗੀ ਆ ਵੀ ਇਦਾਂ ਬੁਰੇ ਲੱਗੀਦਾ, ਗਾਂਹ ਆਪਣੀ ਬਾਜ਼ਾਰ ਮੰਨ ਲਓ ਮਾਰਕੀਟ 'ਚ ਫਰਕ ਪੈਂਦਾ, ਮੁੜ ਕੇ ਅਗਲਾ ਲਾਮਾ ਦਿੰਦਾ ਵਾ ਉਹ।
ਬਿਲਕੁਲ। ਇਹ ਸੂਆ ਪਹਿਲਣ ਆ ਨਾ ਜੀ, ਚਾਰ ਦੰਦ।
ਹਾਂਜੀ, ਪਹਿਲਾ ਸੂਆ ਵਾ ਜੀ। ਹਾਂਜੀ, ਇੱਕ ਰੰਗ ਕਾਲੀ। ਹਾਂਜੀ, ਚਾਰ ਦੰਦ।
ਤੇ ਇਹ ਸੂਈ ਨੂੰ ਕਿੰਨੇ ਦਿਨ ਹੋਏ ਦੱਸਿਆ?
ਸੂਈ ਨੂੰ ਅੱਜ ਵੀਰ ਜੀ ਇਹਦੇ ਹੋਏ ਹੋਣਗੇ ਮੰਨ ਲਓ ਵੀ 16 ਕੁ 15 ਹੋ ਜਾਣ, 16 ਹੋ ਜਾਣ, 17 ਇੱਥੇ ਕੀ ਹੋਏ ਆ ਵੀਰ ਜੀ।
ਠੀਕ ਹੈ।
ਹਾਂਜੀ, ਬਾਕੀ ਕੱਟੀ ਮਗਰ ਜੇ ਇਹਦੇ, ਕੱਟੀ ਮਗਰ ਜੇ।
15 17 ਦੋਸਤੋ ਤੁਸੀਂ ਦਿਨ ਮੰਨ ਸਕਦੇ ਜੇ। ਮਗਰ ਕੱਟੀ ਆ, ਫੀਮੇਲ ਕਾਫ ਆ ਤੇ ਸਿੰਗੀ ਸੁੰਗੀ ਤੁਸੀਂ ਆ ਵੇਖ ਲਓ।
ਹਾਂਜੀ, ਹਾਂ ਹਾਂ।
ਸੋ ਬਾਕੀ ਆਨਲਾਈਨ ਵੀ ਭਾਜੀ ਨੇ ਦੱਸਤਾ ਵੀ ਜਿਹੜੇ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਆ, 10 ਕਿਲੋ 9 ਕਿਲੋ ਆ, ਪਰ ਤੁਸੀਂ 8 ਕਿਲੋ ਮੰਨ ਕੇ ਸੌਦਾ ਕਰ ਸਕਦੇ ਜੀ। ਬਾਕੀ ਸਿੰਗੀ ਬਹੁਤ ਵਧੀਆ, ਸ਼ਕੀਨੀ ਪੂਰੀ ਆ ਝੋਟੀ ਦੇ ਵਿੱਚ, ਕੱਦ ਵੇਖੋਗੇ ਤਾਂ ਫੁੱਲ ਵੱਡੀ ਹਾਈਟ ਆ।
ਉਹ ਵੇਖ ਲੈ ਪਸਮਾਤੀ ਉਹਨੇ ਕੱਟੀ ਨੇ ਬੰਨਤੀ ਲੱਗ ਗਈ।
ਠੀਕ ਆ ਜੀ। ਤੇ ਕੱਟੀ ਨੇ ਥੋੜਾ ਮੂੰਹ ਲਾਤਾ ਸੀਗਾ, ਠੀਕ ਆ। ਕੱਟੀ ਨੇ ਥੋੜਾ ਮੂੰਹ ਲਾਉਣ ਕਰਕੇ ਥੋੜਾ ਪਸਮਾ ਦੇ ਵਿੱਚ ਆ ਪਸ਼ੂ ਆ ਗਿਆ। ਤੇ ਝੋਟੀ ਵੱਡੀ ਆ ਦੋਸਤੋ, ਪਿੱਠ ਪੁੜੇ ਦੀ ਤੁਸੀਂ ਵੇਖੋਗੇ ਤੇ ਨਵੀਂ ਆ, ਸਭ ਤੋਂ ਵੱਡੀ ਗੱਲ ਵੀ ਨਵੀਂ ਆ।
ਤੈਨੂੰ ਮੈਂ ਆਖਿਆ, ਮੈਂ ਕਿਹਾ ਲਾਗੇ ਰਹੀ ਐਨ ਕੋ ਐਨ।
ਪਸ਼ੂ ਹਰ ਇੱਕ ਵੀਰ ਨੇ ਖਰੀਦਣਾ ਹੁੰਦਾ ਦੁੱਧ ਵਾਸਤੇ ਤੇ ਵੱਡੇ ਸੂਬੇ ਦੇ ਵਿੱਚ ਪਸ਼ੂ ਵੀ ਖਰੀਦਣਾ ਹੁੰਦਾ ਜਦੋਂ ਲੋੜ ਹੋਵੇ, ਤੇ ਬਿਲਕੁਲ ਵਾਧੇ ਬੰਦੀ ਇਹ ਹੋ ਜਾਂਦੀ ਗੱਲ ਵੀ ਜਦੋਂ ਆਪਾਂ ਬਿਲਕੁਲ ਪਹਿਲਣ ਝੋਟੀ ਜਾਂ ਦੂਜੇ ਸੂਬੇ ਝੋਟੀ ਖਰੀਦਦੇ ਹਾਂ, ਕਿਉਂਕਿ ਲੰਮਾ ਟਾਈਮ ਜਿਹੜੀ ਆ ਉਹ ਨਾਲ ਸਾਥ ਦੇ ਦਿੰਦੀ ਹੈ ਵੀ ਤੀਜੇ ਚੌਥੇ ਸੂਬੇ ਤੱਕ ਵੀ ਜੇਕਰ ਆਪਾਂ ਦੁੱਧ ਪੀ ਲਿਆ, ਬਾਅਦ ਵਿੱਚ ਵੀ ਦੋਸਤੋ ਆਪਣਾ ਕੋਈ ਸੇਲ ਕਰਨ ਦਾ ਪ੍ਰੋਗਰਾਮ ਬਣ ਸਕਦਾ। ਕੋਈ ਚੌਥੇ ਪੰਜਵੇਂ ਸੂਬੇ ਪਸ਼ੂ ਲੈ ਕੇ ਥੋੜ੍ਹਾ ਜਿਹਾ ਹੈ ਨਾ ਓਲਡ, ਉਹ ਕੋਈ ਇੱਕ ਅੱਧਾ ਸੂਆ ਪੀ ਕੇ ਵੀਰ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਫਿਰ ਉਹਨੂੰ ਸੇਲ ਕਰਨ ਦਾ ਪ੍ਰੋਗਰਾਮ ਬਣਾ ਲੈਂਦੇ ਆ। ਫਿਲਹਾਲ ਝੋਟੀ ਪਹਿਲਾ ਸੂਆ ਸੂਈ ਆ, ਹਾਈਟ ਕੱਦ ਬਹੁਤ ਸੋਹਣਾ, ਬਹੁਤ ਝੋਟੀਆਂ ਵੇਖੀ ਦੀਆਂ ਨੇ, ਪਰ ਹਾਈਟ ਕੱਦ ਦੀ ਬਹੁਤ ਸੋਹਣੀ, ਖੁੱਲਣਾ ਹੈ ਝੋਟੀ ਨੇ।
ਅਜੇ ਹੋਰ ਵੀ ਕਰੂਗੀ ਸੰਧੂ ਸਾਹਿਬ, ਇਹ ਕੱਦ ਹੋਰ ਵੀ ਕਰੂਗੀ। ਹਾਂ, ਅਜੇ ਕੱਦ ਵੀ ਕਰੂਗੀ, ਲੰਮੀ ਵੀ ਹੋਊਗੀ ਝੋਟੀ, ਸਾਰੇ ਬੰਨੇ ਦੁੱਧ 'ਚ ਵੀ ਖੁੱਲੂਗੀ।
ਬਿਲਕੁਲ।
ਅਜੇ ਦੰਦਾਂ 'ਚ ਚੌਗੀ ਆ।
ਮੂੰਹੋਂ ਚਾਰ ਦੰਦ ਆ ਜੀ।
ਹਾਂਜੀ।
ਠੀਕ ਆ, ਝੋਟੀ ਬਹੁਤ ਪਿਆਰੀ ਆ ਤੇ ਥੱਲੇ ਬੱਚਾ ਜਿਹੜਾ ਮਗਰੇ ਤੇ ਉਹ ਕੱਟੀ ਆ। ਤੇ ਥਣ ਥੁਣ ਪੂਰਾ ਵੇਖੋ ਦੋਸਤੋ, ਕਲਮੀ ਨੋਕ ਥਣ ਆ, ਨੋਕ ਵਾਲਾ ਥਣ ਵੇਖੋ ਜੀ।
ਪੂਛ ਪੂਛ ਚੁੱਕ, ਪੂਛ ਚੁੱਕ। ਪੂਰੀ ਪੂਰੀ ਐ ਚਵਾਈ ਚੂਈ ਪੂਰਾ ਵੇਖੋ, ਭਾਵੇਂ ਇਦਾਂ ਬਹਿ ਜਾਓ ਥੱਲੇ, ਬਹਿ ਜਾ ਨਿੱਕਿਆ ਇਦਾਂ, ਭਾਵੇਂ ਇਦਾਂ ਹੀ ਬਹਿ ਜਾਓ ਭਾਵੇਂ, ਆ ਵੇਖੋ ਲਓ।
ਲਓ ਜੀ, ਲਓ।
ਹਾਂਜੀ, ਭਾਵੇਂ ਕੋਈ ਕੱਟੀ ਛੱਡਣ ਦੀ ਵੀ ਲੋੜ ਨਹੀਂ, ਵੇਖੋ ਇਦਾਂ ਹੀ ਪਸਮ ਪਈ। ਕੋਈ ਗੱਲ ਨੀ।
ਇਸੇ ਤਰ੍ਹਾਂ ਵੀ ਪਸਮਾ ਜਿਹੜਾ ਦੋਸਤੋ ਹੋ ਜਾਂਦਾ।
ਹਾਂ।
ਅੱਛਾ, ਇਹਦਾ ਮੁੱਲ ਭਾਜੀ ਕੀ ਲੈਣ ਦੇਣ?
ਵੀਰ ਜੀ ਮੁੱਲ ਤੇ ਤੁਹਾਨੂੰ ਪਤਾ ਵਾ ਵੀ ਜਿਹੜੇ ਹਿਸਾਬ ਨਾਲ ਤੇ ਮੈਂ ਆ, ਭਾਵੇਂ 90 ਕਰੀ ਜਾਈਏ ਤੇ ਭਾਵੇਂ 95 ਕਰੀ ਜਾਈਏ, ਤੇ ਮੁੱਲ ਤੁਹਾਨੂੰ ਮਤਲਬ ਦੇਣ ਲੈਣ ਵਾਲੀ ਗੱਲ ਇਹ ਆ ਵੀ ਤੁਹਾਨੂੰ 77,000 ਦੀ ਦੇ ਦਾਂਗੇ, 76 ਦੀ ਦੇ ਦਾਂਗੇ ਚਲੋ।
ਹਾਂਜੀ, 76,000 ਦੀ।
ਹਾਂ, ਬਾਕੀ ਇਹ 'ਚ ਵੀਰ ਮੇਰਾ ਕੋਈ ਸਿਰ ਨਾ ਖਪਾਵੇ ਜ਼ਿਆਦਾ, ਬਾਕੀ ਮੈਂ ਦੇਣ ਲੈਣ ਵਾਲੀ ਗੱਲ ਕੀਤੀ ਆ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਗੱਲ? ਅੱਗੇ ਵੀ ਤੁਹਾਨੂੰ ਪਤਾ ਆਪਾਂ ਇਹੋ ਕੋਸ਼ਿਸ਼ ਕਰਦੇ, ਮੰਨ ਲਓ 85 ਮੰਗੀ ਜਾਈਏ, 80 ਮੰਗੀ ਜਾਈਏ, ਉਹ ਨਹੀਂ ਗੱਲ ਕੋਈ ਦੇਣ ਲੈਣ।
ਹੂੰ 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 75,000 ਦੀ, 75 ਦੀ।
ਹਾਂ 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 ਨਾ ਮੰਨ ਲਓ ਵੀ ਇਹ। ਹਾਂਜੀ ਹਾਂਜੀ, ਹਾਂ ਨਾ 76,000 ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਤਾਂ ਹੋ ਗਿਆ ਮੁੱਲ, ਡਿਮਾਂਡ ਕੀਤੀ ਸੀਗੀ, ਉਹਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਵੀਰਾਂ ਦਾ ਵੀ ਇੱਥੋਂ ਤੱਕ ਜਿਹੜੀ ਆ ਉਹ ਹਾਂ ਹੈ, ਯੈਸ ਵਾਲੀ ਗੱਲਬਾਤ ਆ। ਠੀਕ ਹੈ ਜੀ, ਯੈਸ ਨੋ ਵਾਲੀ ਗੱਲ।
ਫੜ ਕੇ ਵਿਖਾਇਆ।
ਬਾਕੀ ਝੋਟੀ ਚੰਗੀ ਆ, ਪਸੰਦ ਆਊਗੀ। ਸਿੰਗੀ ਸੁੰਗੀ ਤੋਂ ਲੈ ਕੇ ਥਣ ਲੇਵੇ ਦੀ ਬੜੀ ਸਾਫ ਸ਼ੁੱਧ।
ਚੱਲ ਲੇਵੇ ਦੀ ਵੇਖੋ ਪੂਰੀ ਪੱਧਰੀ ਮਗਰੋਂ ਜੀ।
ਠੀਕ ਆ, ਤੇ ਨਿੱਗਰ ਆ, ਪਿੱਠ ਪੁੜੇ ਦੀ ਵੀ ਨਿੱਗਰ ਆ ਬਿਲਕੁਲ, ਤੁਸੀਂ ਵੇਖੋਗੇ ਰਾਜੀ ਆ ਤੇ ਕੱਦ ਹਾਈਟ ਬਹੁਤ ਸੋਹਣੀ ਆ।
ਹਾਂ।
ਚੰਗੇ ਪਸ਼ੂ ਦੀ ਦੋਸਤੋ ਇਹੋ ਨਿਸ਼ਾਨੀ ਆ ਵੀ ਮਗਰ ਕੱਟੀ ਜਿਹੜੀ ਆ ਉਹ ਵੀ ਚੰਗੀ ਗਰੋਥ ਕਰੂਗੀ, ਚੰਗਾ ਕੱਦ ਕਾਠ ਕਰੂਗੀ। ਰੇਟ ਪੜਤਾ ਜਿਹੜਾ ਦੋਸਤੋ ਇਹ ਦੱਸਤਾ ਵੀਰ ਨੇ। ਇਸ ਤੋਂ ਬਾਅਦ ਇੱਕ ਆ ਆਪਣੇ ਕੋਲ ਗਾਂ ਆ ਗਈ ਹੈ ਜੀ, ਇਹ ਢੁੱਕੀ ਹੈ।
ਵਿਖਾ ਬੈਠ। ਹਾਂ ਹਾਂਜੀ, ਇਹ ਵੀਰ ਜੀ ਗੱਭਣ ਆ ਮੰਨ ਲਓ।
ਹਾਂ,
ਬਾਕੀ ਇੱਕ ਥੋੜਾ ਟੁੱਟੇ ਘਰੋਂ ਥੋੜਾ ਜਿਹਾ ਕਰਕੇ ਆਈ, ਉਹਦਾ ਕਰਕੇ ਚਲੋ ਸਾਂਭ ਸੰਭਾਲ ਘੱਟ ਹੋਈ ਆ।
ਘੱਟ ਸਾਂਭ ਸੰਭਾਲ ਹੁੰਦੀ ਕੀਤੀ। ਹਾਂ
ਬਾਕੀ ਇਹ ਖੁੱਲੀ ਫਿਰਦੀ ਆਈ ਆ ਥੋੜੀ ਜਿਹੀ ਤੇ ਆਪਾਂ ਰੱਸਾ ਰੁੱਸਾ ਪਾਤਾ ਤੇ ਉਹਦਾ ਕਰਕੇ ਨਾ ਕੁੜੀ ਆ ਵੀ ਔਲ ਜੀ ਬੜੀ ਕਰੀ ਜਾਂਦੀ ਆ।
ਹਾਂ, ਠੀਕ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਖੁੱਲੀ ਫਿਰਦੀ ਆਈ ਸ਼ੈੱਡ ਚੋਂ।
ਤੇ ਆਹ ਸੂਆ ਤੀਜਾ ਸੂਗੀ।
ਹਾਂਜੀ, ਤੀਜਾ ਸੂਆ ਸੂਊ ਜੀ ਗਰੰਟੀ ਨਾਲ, ਭਾਵੇਂ ਆਪਣੇ ਕੋਲ ਕੋਈ ਲਿਖ ਕੇ ਵੀ ਲੈ ਲੇ ਇਸ ਗੱਲ ਦੀ।
ਠੀਕ ਆ।
ਹਾਂਜੀ
ਸੋ ਸੂਆ ਦੋਸਤੋ ਤੀਜਾ ਸੂਗੀ, ਬਾਕੀ ਬਣੂ ਥਣੂ ਹਜੇ ਤੁਸੀਂ ਵੇਖੋ ਲੜ ਲੁੜ ਢਿੱਲ ਢੁੱਲ ਕਾਫੀ ਵਿਖਾਉਂਦੀ ਆ।
ਹਾਂ, ਅਜੇ ਚੇਪਾ ਆਉਂਦਿਆ ਜੀ ਵਿੱਚ।
ਠੀਕ ਆ, ਤੇ ਤਿੱਪਣ ਦੇ ਵਿੱਚ ਹਜੇ ਸ਼ਹਿਦ ਆਉਂਦਾ ਬਾਈ ਦਾ ਵੀ ਚੇਪਾ ਹਜੇ ਸ਼ਹਿਦ ਆਉਂਦਾ ਵੀ ਦਿਨ ਜੇਕਰ ਨਾਰਮਲੀ ਆਪਾਂ ਦੇਖ ਲਈਏ ਤੇ ਹਫ਼ਤਾ ਖੰਡ ਸਮਾਂ ਲੈ ਜਾਊਗੀ।
ਹਾਂ,
ਤੇ ਆਹ ਮੂੰਹ ਮੱਥਾ ਵੀ ਆਹ ਦੇਖੋ, ਲਓ ਜੀ, ਹਾਂ ਤੋਰੋ ਜੀ, ਆਹ ਦੇਖੋ।
ਖਾਣੋ ਖਾ ਦੇ।
ਠੀਕ ਆ, ਵਧੀਆ ਚੰਗਾ ਸਾਈਜ਼ ਹੈਗਾ, ਥਣ ਥੁਣ ਕਾਫੀ ਸੋਹਣਾ, ਮੁੱਠੀ ਥਣ ਆ। ਤੇ ਦੁੱਧ ਨਾਰਮਲ ਜਿਹੜਾ ਦੋਸਤੋ ਆਪਾਂ ਕਹਿ ਦਿੰਦੇ ਆ ਗੱਭਣ ਪਸ਼ੂ ਦਾ ਦੁੱਧ ਜਿਹੜਾ ਦੋਸਤੋ ਉਦੋਂ ਕਲੀਅਰ ਹੋ ਜਾਊਗਾ ਜਦੋਂ ਬਿਲਕੁਲ ਸੂਬੀ। ਬਾਕੀ
ਬਾਕੀ ਉਹਨਾਂ ਨੇ ਚਲੋ ਆਪਾਂ ਨੂੰ ਉਹਨਾਂ ਨੇ 22 ਲੀਟਰ ਦੀ ਗਰੰਟੀ ਦਿੱਤੀ ਆ।
ਹਾਂ
ਠੀਕ ਆ, ਅਜੇ ਆ ਵੇਖੋ ਪਤਾ ਗੱਲ ਕੀ ਆ, ਗਾਂ ਦਾ ਤੁਸੀਂ ਆਪਾਂ ਸਾਈਡ ਤੋਂ ਵੇਖੀਏ ਚੱਡਾ, ਅਜੇ ਆ ਵੇਖੋ ਢਿੱਲਾਂ ਢੱਲਾਂ ਬੜੀਆਂ ਵੇਖੋ ਕਿੰਨੀਆਂ ਕੱਢਣੀਆਂ ਨੇ, ਫਿਰ ਇਹਦੇ ਹੱਥ ਨਿੱਕਾ ਫੇਰ ਕੇ ਵਿਖਾ ਦੇ।
ਹਾਂ ਹਾਂ ਹੂੰ
ਬਾਕੀ ਐ ਕਰਮਾਂ ਵਾਲੀ ਕੋਈ ਠੰਡੀ ਧੀਰੀ ਆ, ਕੋਈ ਇਹੋ ਜੀ ਕੋਈ ਗੱਲ ਨਹੀਂ ਜੀ। ਪਰਲੇ ਬੰਨੇ ਹੋ ਜਾ ਪੁੱਤ।
ਹਾਂ
ਆਹ ਵੇਖੋ ਇਧਰੋਂ ਵੇਖੋ, ਐ ਪੂਰਾ ਗਾੜੀ ਵੀ ਲੱਗੂਗਾ ਚੱਡਾ, ਮਗਰੋਂ ਵੀ ਪੂਰੀ ਅਜੇ ਬਣੂਗੀ।
ਹੂੰ ਲਓ ਜੀ, ਨਹੀਂ ਕੋਈ ਗੱਲ ਨਹੀਂ, ਤੇ ਚਾਰੇ ਵਰਦੇ ਆ ਥਣ ਬਸ
ਵਿਖਾ ਦਈਏ ਚੀਪਾ ਜੇ ਨਹੀਂ ਤੇ ਕੱਢ ਕੇ ਮਾੜਾ ਜਿਹਾ ਹੈਂ। ਹਾਂ ਵਧੀਆ ਵੀ ਅਜੇ ਚੀਪ ਆਉਣ ਹੀ ਆ, ਤੁਹਾਨੂੰ ਮੈਂ ਦੱਸਣ ਦਿਆਂ ਗੱਲ ਆ।
ਬਸ ਕੋਈ ਗੱਲ ਨਹੀਂ।
ਵੇਖੋ ਮੈਂ ਤੁਹਾਨੂੰ ਵਿਖਾ ਵੀ ਦਿੰਦਾ, ਕੋਈ ਚੱਕਰ ਨਹੀਂ।
ਠੀਕ ਆ,
ਅਜੇ ਵਹਿੜੇ ਤੁਹਾਨੂੰ ਦੱਸਾਂ ਵੀ ਚਲੋ ਜੇ ਕੋਈ ਭੈਣ ਭਰਾ ਚਲੋ ਇਦਾਂ ਲੈ ਜਾਊਗਾ ਨਾ ਮੰਨ ਲਓ, ਤੇ ਫਿਰ ਇਹ ਆ ਵੀ ਆਪਾਂ ਇਦਾਂ ਚਲੋ ਸਾਂਭ ਲੂਗਾ ਤੇ ਵਧੀਆ ਰਹੂਗਾ।
ਆਹ
ਠੀਕ ਆ ਜੀ, ਇਹ ਵੇਖੋ, ਆਹ ਵੇਖੋ, ਆਹ ਵੇਖੋ ਚੀਪਾ ਆਉਣ ਦਿਆ ਅਜੇ ਪੂਰਾ।
ਹਾਂ ਬਿਲਕੁਲ ਬਿਲਕੁਲ,
ਅਜੇ ਇਹ ਗੱਲ ਹੈਗੀ, ਉਹਨਾਂ ਨੇ ਚਲੋ ਇਹੋ ਗੱਲ ਦੱਸੀ ਵੀ ਇਹਨੇ ਦੇਣਾ ਜੇ ਹਿਸਾਬ ਨਾਲ ਵੀ 10-12 ਦਿਨ ਲੈ ਜੂਗੀ।
ਨਹੀਂ ਲੈਂਦੀ ਆ ਦਿਨ ਸ਼ਾਇਦ ਆਉਂਦਾ ਬਿਲਕੁਲ ਜੀ।
ਠੀਕ ਆ, ਹਾਂਜੀ, ਸ਼ਾਇਦ ਆਉਂਦਾ ਪਿਆ ਅੱਜ ਪੂਰਾ।
ਅੱਛਾ, ਇਹਦਾ ਮੁੱਲ ਵੀ ਜ਼ਰੂਰ ਦੱਸ ਦਿਓ ਜੀ, ਮੁੱਲ ਇਹਦਾ ਕੀ ਰਹੂਗਾ?
ਹਾਂਜੀ, ਮੁੱਲ ਇੱਕੋ ਮਿੰਟ।
ਹਾਂ ਕੀ
ਮੁੱਲ ਸੰਧੂ ਸਾਹਿਬ ਹੁਣ ਤਾਂ ਦੇਣ ਲੈਣ ਵਾਲੀ ਗੱਲ ਹੀ ਆ ਵੀ 45,000 ਦੀ ਦੇ ਦਾਂਗੇ।
45,000 ਦੀ।
ਹਾਂਜੀ, ਮਾਨਤਾਨ ਕਰ ਦਾਂਗੇ 1000 ਰੁਪਈਆ।
ਠੀਕ ਹੈ ਜੀ।
ਠੀਕ ਆ ਜੀ, ਇਹ ਜੇ ਮੰਨ ਲਓ 1-2 ਦਿਨ ਵਾਸਤੇ।
ਹੂੰ
ਠੀਕ ਆ ਜੀ, ਜੇ ਤੇ 1-2 ਦਿਨਾਂ 'ਚ ਕੋਈ ਭੈਣ ਭਰਾ ਲੈ ਜੇ ਤੇ ਮੁੱਲ ਚਲੋ 44,000 ਦੀ ਦੇ ਦਾਂਗੇ।
ਹੂੰ ਹੂੰ ਠੀਕ ਹੈ ਜੀ,
ਮੁੜ ਕੇ ਤੁਹਾਨੂੰ ਪਤਾ ਜੇ ਸੂ ਸਵਾ ਕੇ ਡੰਗਰ ਦੀ ਸਾਂਭ ਤੁਹਾਨੂੰ ਪਤਾ ਕਰਨੀ ਪੈਂਦੀ ਫਿਰ ਕਿ ਨਹੀਂ, ਆਪਾਂ ਤੇ ਆਪਣਾ ਸਾਂਭ ਕਰਨੀ ਆ।
ਬਿਲਕੁਲ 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 ਬਿਲਕੁਲ।
ਠੀਕ ਨਹੀਂ ਗੱਲ, ਗੱਭਣਾ ਮੁੜ ਕੇ ਫਿਰ ਤੁਹਾਨੂੰ ਪਤਾ ਵੀ ਫਿਰ
ਨਹੀਂ ਨਹੀਂ, ਚਲੋ ਜੀ, ਉਹ ਤਾਂ ਕੋਈ ਹੋਰ ਕੰਡੀਸ਼ਨ ਹੋ ਜਾਂਦੀ, ਕੋਈ 2-4 ਹਜ਼ਾਰ ਇੱਧਰ ਉੱਧਰ ਹੋਰ ਹੋ ਜਾਂਦਾ ਉੱਤੇ।
ਠੀਕ ਹੈ ਨਾ ਗੱਲ ਹੋਰ। ਹਾਂਜੀ ਹਾਂਜੀ, ਬਸ ਹੋਰ ਹੋ ਜਾਂਦਾ।
ਤੇ ਇਹ ਦੋਸਤੋ ਜਿਹੜੀ ਗਾਂ ਦਾ ਮੁੱਲ ਵੀਰ ਨੇ ਦੱਸਤਾ, ਬਾਕੀ ਨੰਬਰ ਆਪਾਂ ਲੈ ਲੈਂਦੇ ਹਾਂ ਜਿਨ੍ਹਾਂ ਤੋਂ ਤੁਸੀਂ।
ਹਾਂ, ਬਾਕੀ ਬਿਲਕੁਲ ਸੰਧੂ ਸਾਹਿਬ ਭਾਅ 'ਚ ਆ ਵੈੜ, ਕੋਈ ਇਹ ਨਹੀਂ ਕੋਈ ਗੱਲ ਹੈਗੀ ਵੀ ਨਹੀਂ।
ਬਿਲਕੁਲ ਹੂੰ
ਬਾਕੀ ਚਲੋ ਆਪਾਂ ਨੂੰ ਭਾਅ 'ਚ ਮਿਲੀ, ਆਪਾਂ ਭਾਅ 'ਚ ਦੇ ਦੇਣੀ ਆ ਵੀ ਕੋਈ ਭੈਣ ਭਰਾ ਸਾਂਭ ਲੇ ਤੈਨੂੰ, ਜਿਹੜਾ ਸਾਂਭ ਲੂ ਦੱਸ ਦੇਣ, ਉਹ ਤੁਹਾਨੂੰ ਪਤਾ ਇਹਦੇ ਡਿੱਗੀ ਭਰ ਲੂ ਦੁੱਧ ਦੀ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ, ਜਾਤ ਬਰੀਡ ਵੇਖ ਲਓ ਤੁਸੀਂ ਵੈੜ ਨੂੰ ਕਿੰਨੀ ਲੱਗੀ ਹੈ।
ਨਹੀਂ ਨਹੀਂ, ਸਾਰੀ ਚੰਗੀ ਆ ਜੀ।
ਹਾਂਜੀ ਹਾਂਜੀ।
ਤੀਜਾ ਸੂਆ ਦੋਸਤੋ ਸੂਣਾ, ਬਾਕੀ ਵੈੜ ਸਾਰੀ ਗਾਂ ਪੂਰੀ ਜੇਕਰ ਤੁਹਾਨੂੰ ਦਿਖਾਈ ਆਪਾਂ ਤਾਂ ਪੂਰੀ ਚੰਗੀ ਆ।
ਹਾਂ
ਥਣ ਥੁਣ ਬਹੁਤ ਸੋਹਣਾ, ਰੇਟ ਪੜਤਾ ਵੀ ਜਾਇਜ਼ ਆ ਅੱਜ ਦੇ ਸਮੇਂ ਦੇ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ ਆਪਣੇ ਜੀ।
ਨੰਬਰ ਹੈਗਾ ਸਾਹਿਬ 98724 ਤੇ 39717।
ਹਾਂਜੀ। ਠੀਕ ਹੈ ਜੀ।
ਹਾਂਜੀ। ਤੇ 82647
ਹੂੰ ਹੂੰ ਹੂੰ
20068।
ਹੂੰ ਹੂੰ ਠੀਕ ਆ, ਠੀਕ।
ਆ ਜਾ ਇੱਧਰ,
ਇੱਕ ਝੋਟੀ ਖੋਲ ਕੇ ਦਿਖਾਈ ਮਾੜੀ।
ਝੋਟੀ ਖੋਲੀ।
ਤੋਰਦੇ ਨੂੰ ਲੰਮਾ ਤੋਰਦੀ ਹੈ। ਸੋ ਝੋਟੀ ਇੱਕ ਵਾਰੀ ਦੋਸਤੋ ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ, ਠੀਕ ਆ। ਆਹ ਦੇਖੋ ਜਰਾ ਵੀ ਹਾਈਟ ਕੱਦ ਕੋਈ ਕਹਿਣ ਵਾਲੀ ਗੱਲ ਨਹੀਂ ਗੀ ਵੀ ਹਾਈਟ ਕੱਦ ਬਹੁਤ ਸੋਹਣਾ ਹੈ, ਸਿੰਗੀ ਕਾਫੀ ਸੋਹਣੀ ਹੈ ਤੇ ਥਣ ਲੇਵਾ ਵੀ ਸੋਹਣਾ। ਜਿਹੜਾ ਕੋਈ ਵੀਰ ਬਾਈ ਕਹਿੰਦਾ ਵੀ ਘੱਟੋ ਘੱਟ ਵੀਰ ਆਨਲਾਈਨ ਸੌਦਾ ਕਰੂਗਾ, ਫਿਲਹਾਲ ਮੈਂ ਫਿਰ ਉੱਥੇ ਥਾਂ ਤੇ ਆਇਆ ਦੋਸਤੋ ਵੀ ਆਨਲਾਈਨ ਪੈਸੇ ਵੀ ਲਾਉਣੇ ਆ, ਆਨਲਾਈਨ ਸੌਦਾ ਵੀ ਕਰੋ, ਬਹੁਤ ਵਧੀਆ ਗੱਲ ਆ, ਬੈਸਟ ਕੰਮ ਆ। ਪਰ ਇੱਥੇ ਤਸੱਲੀ ਆਣ ਕੇ ਘਰ ਵਿਜ਼ਿਟ ਕਰਕੇ ਦੋ ਡੰਗ ਚੋ ਕੇ ਤਸੱਲੀ ਕਰ ਲਓ, ਠੀਕ ਆ। ਉਹਦੇ ਵਰਗੀ ਰੀਸ ਨਹੀਂ ਗੀ। ਹਾਂ,
ਬਾਕੀ ਕੋਈ ਤਸੱਲੀ ਕਰ ਵੀ ਲਵੇ ਜੀ, ਬਾਕੀ ਕੋਈ ਗਰੰਟੀ ਵੀ ਫੁੱਲ ਹੋਊਗੀ ਝੋਟੀ ਦੀ।
ਠੀਕ ਆ।
ਇਹ ਨਹੀਂ ਗੱਲ ਆਪਣਾ ਗਰੰਟੀ ਦੇ ਮਾਲ ਜਾਂਦਾ ਵਾ, ਇਹ ਨਹੀਂ ਗੱਲ ਵੀ ਨਹੀਂ। ਜੇ ਕੋਈ ਗੱਲ ਹੋਵੇ ਭਲਾ ਸੰਧੂ ਸਾਹਿਬ ਭਾਵੇਂ ਘਾਟਾ ਪਾਵੇ ਵਾਧਾ ਪਾਵੇ, ਝੂਠ ਨਹੀਂ ਮਾਰਨਾ।
ਸਹੀ ਹੈ ਜੀ, ਸਹੀ ਹੈ, ਬਿਲਕੁਲ।
ਠੀਕ ਹੈ ਨਾ ਗੱਲ, ਲੋੜ ਹੀ ਨਹੀਂ ਗੀ। ਹਾਂਜੀ
ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਇੱਥੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ।
ਹਾਂ, ਬਹੁਤ ਪਿਆਰੀ ਹੈ, ਮਿੱਠੀ ਆ ਝੋਟੀ।
ਝੋਟੀ ਬਹੁਤ ਪਿਆਰੀ ਹੈ, ਚੰਗੀ ਆ, ਤਸੱਲੀ ਕਰ ਲਓਗੇ।
ਹਾਂਜੀ
ਪੈਸੇ ਜਿੰਨੇ ਦੋਸਤੋ ਮੰਗੇ ਆ ਕੋਈ ਨਜਾਇਜ਼ ਨਹੀਂ ਲੱਗਣਗੇ ਤੁਹਾਨੂੰ, ਜਾਇਜ਼ ਲੱਗਣਗੇ।
ਹਾਂਜੀ
ਝੋਟੀ ਚੰਗੀ ਆ, ਮਗਰ ਕੱਟੀ ਬਹੁਤ ਸੋਹਣੀ ਆ, ਠੀਕ ਆ।
ਹਾਂ।
ਇਹ ਨੰਬਰ ਸੀਗੇ। ਤੇ ਹੋਰ ਬਾਈ ਜੀ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਆ।
ਵਧੀਆ ਚਾਹੀਦਾ। ਹੋਰ ਕੋਈ?
ਤੇ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਅੱਜ ਦੋਸਤੋ ਸੰਦ ਵੀ ਦਿਖਾਤੇ ਆ ਬਾਈ ਨੇ ਜਿਹੜੇ ਅੱਜ ਵੇਚਣੇ ਸੀਗੇ, ਘਰੇਲੂ ਘਰ ਦੇ ਸੰਦ ਨੇ, ਤੇ ਚਲਾ ਕੇ ਆਪਦਾ ਵਾਹ ਕੇ ਤਸੱਲੀ ਕਰ ਸਕਦੇ ਜੇ।
ਬਾਕੀ ਉਹ ਕੋਈ ਵਪਾਰ ਵਾਲੇ ਨਹੀਂ ਆ ਜੀ ਸਾਰੇ।
ਬਿਲਕੁਲ,
ਬਾਹਰ ਆਪਣੇ ਮੰਨ ਲਓ ਮੋਟਰਸਾਈਕਲ ਵੀ ਆ, ਉਹ ਵੀ ਆਪਾਂ ਕੋਈ 5-4 ਸਾਲ ਚਲਾਇਆ ਵਾ, ਤੇ ਜਿਹੜੀ ਐਕਟੀਵਾ ਇਹ ਵੀ ਕੋਈ ਆਪਾਂ ਜਾਂ 8-9 ਮਹੀਨੇ ਚਲਾਈ ਆ।
ਹਾਂ ਬਿਲਕੁਲ ਜੀ,
ਤੇ ਸੰਦ ਤੇ ਆਪਾਂ ਬਿਲਕੁਲ ਨਵੇਂ ਲਏ ਸੀ ਦੋਨੋਂ ਹੀ।
ਠੀਕ ਹੈ ਜੀ,
ਬਾਕੀ ਸਾਰੇ ਸੰਦ ਮਸ਼ੀਨ ਵੀ ਸੀ, ਉਹ ਵੇਚ ਤੇ ਹੁਣ ਮੈਂ ਕਿਹਾ ਵੱਡੇ ਸੰਦ ਦੋਵੇਂ ਕੀ ਕਰਨੇ ਆ, ਨਿੱਕਾ ਟਰੈਕਟਰ ਆ, ਪੈਲੀ 12-14 ਕਿੱਲੇ ਹੈਗੀ, ਇੰਨੀ ਕਿੰਨੇ ਵਾਹੀ ਜਾਣੀ।
ਬਿਲਕੁਲ ਸਹੀ ਆ, ਸਹੀ ਆ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਨੀ ਗੱਲ? ਹਾਂਜੀ। ਤੇ ਠੀਕ ਹੈ ਜੀ ਵੀਰ ਜੀ। ਹਾਂ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।